World War one, World War two, Bharat Pakistan ਦੀਆਂ ਜੰਗਾਂ, ਇਰਾਨ, ਅਮਰੀਕਾ, ਕਈ ਜੰਗਾਂ ਤੁਸੀਂ ਸੁਣੀਆਂ ਹੋਣਗੀਆਂ, ਪਰ ਆ ਜਿਹੜੀ ਅੱਜ ਜੰਗ ਤੁਹਾਨੂੰ ਅੱਜ ਉਹਦਾ ਵਿਸਤਾਰ ਵਿੱਚ ਤੁਹਾਨੂੰ ਦੱਸ ਦੇਣਾ, ਇਹ ਜੰਗ ਸ਼ਾਇਦ ਹੀ ਤੁਸੀਂ ਕਦੇ ਸੁਣੀ ਹੋਵੇ। ਸਵਾਗਤ ਹੈ ਤੁਹਾਡਾ ਪੰਜਾਬ ਸਟੋਰੀ ਵਿੱਚ, ਮੈਂ ਕਰਨਵੀਰ ਸਿੰਘ ਸੇਖੋਂ ਤੇ ਤੁਸੀਂ ਦੇਖ ਰਹੇ ਹੋ Punjab Story twenty nine. Video ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੁਜ਼ਾਰਿਸ਼ ਕਰਾਂਗਾ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਇਹ ਘੰਟੇ ਵਾਲੇ ਬਟਨ ਨੂੰ ਦਬਾ ਲਓ ਤਾਂ ਜੋ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਚੰਗੀਆਂ ਵੀਡੀਓ ਵੇਖਣ ਲਈ ਅੱਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ। ਅੱਜ ਆਪਾਂ ਇੱਕ ਲੜਾਈ ਬਾਰੇ ਗੱਲ ਕਰਾਂਗੇ, ਇੱਕ ਯੁੱਧ ਬਾਰੇ, ਇੱਕ ਵਾਰ ਬਾਰੇ ਗੱਲ ਕਰਾਂਗੇ। ਦੁਨੀਆ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਹੋਈਆਂ ਹੋਣਗੀਆਂ, ਪਰ ਅੱਜ ਕੁਝ ਮਿੰਟਾਂ ਦੀ ਜੋ ਲੜਾਈ ਹੋਈ ਆ, ਜਿਹਦਾ ਰਿਕਾਰਡ ਗਿਨੀਜ਼ ਬੁੱਕ ਵਿੱਚ ਦਰਜ ਆ ਕਿ ਦੁਨੀਆ ਦੀ ਸਭ ਤੋਂ ਛੋਟੀ ਲੜਾਈ ਹੋਈ ਆ, ਉਸ ਲੜਾਈ ਬਾਰੇ ਗੱਲ ਕਰਾਂਗੇ। World War one, World War two, Bharat Pakistan ਦੀਆਂ ਜੰਗਾਂ, ਇਰਾਨ, ਅਮਰੀਕਾ, ਕਈ ਜੰਗਾਂ ਤੁਸੀਂ ਸੁਣੀਆਂ ਹੋਣਗੀਆਂ, ਪਰ ਆ ਜਿਹੜੀ ਅੱਜ ਜੰਗ ਤੁਹਾਨੂੰ ਅੱਜ ਉਹਦਾ ਵਿਸਤਾਰ ਵਿੱਚ ਤੁਹਾਨੂੰ ਦੱਸ ਦੇਣਾ, ਇਹ ਜੰਗ ਸ਼ਾਇਦ ਹੀ ਤੁਸੀਂ ਕਦੇ ਸੁਣੀ ਹੋਵੇ, ਜਿਹਦਾ ਨਾਮ ਹੈ ਐਂਗਲੋ ਜ਼ੈਂਜੀਬਾਰ ਵਾਰ। ਇਹ ਵਾਰ ਸਿਰਫ ਅਠੱਤੀ ਮਿੰਟ ਲਈ ਲੜੀ ਗਈ ਸੀ। ਇੰਡੀਅਨ ਮਹਾਸਾਗਰ ਦੇ ਵਿੱਚ ਇੱਕ ਜ਼ੈਂਜੀਬਾਰ ਨਾਮ ਦਾ ਟਾਪੂ ਹੈ, ਜੋ ਈਸਟ ਅਫਰੀਕਾ ਦੇ ਕੋਸਟ ਤੋਂ ਤਕਰੀਬ ਚਾਲੀ ਕਿਲੋਮੀਟਰ ਵਾਟ ਦੂਰ ਹੈ। ਇਹ ਉਸ ਟਾਈਮ ਓਮਾਨ ਦੇ ਸੁਲਤਾਨ ਦੇ ਅਧੀਨ ਆਉਂਦਾ ਸੀ ਇਹ ਟਾਪੂ। ਸਭ ਕੁਝ ਉਸ ਜਗ੍ਹਾ ਠੀਕ ਠਾਕ ਚੱਲ ਰਿਹਾ ਸੀ, ਪਰ ਅੰਗਰੇਜ਼ ਉਸ ਜਗ੍ਹਾ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਸਨ। ਇਹ ਓਮਾਨ ਦੇ ਕੰਟਰੋਲ 'ਚ ਸੀ, ਜਿਹਦਾ ਸੁਲਤਾਨ ਸੀ ਸੈਦ ਬਿਨ ਸੁਲਤਾਨ, ਜਿਹਨੂੰ ਲਾਇਨ ਆਫ ਓਮਾਨ ਵੀ ਕਿਹਾ ਜਾਂਦਾ ਸੀ ਕਿ ਉਸ ਦਾ ਸ਼ੇਰ ਹੈ ਇਹ। ਉਸ ਤੋਂ ਜਿੱਤਣਾ ਅੰਗਰੇਜ਼ਾਂ ਲਈ ਕੋਈ ਸੌਖੀ ਗੱਲ ਨਹੀਂ ਸੀ। ਅਠਾਰਾਂ ਸੌ ਛਪੰਜਾ ਵਿੱਚ ਇਸ ਦੀ ਜਦੋਂ ਮੌਤ ਹੋਈ, ਇਹਦੇ ਦੋ ਪੁੱਤਰਾਂ ਵਿਚਕਾਰ ਆਪਸੀ ਗੱਦੀ ਦੇ ਲਈ ਲੜਾਈ ਹੋ ਗਈ। ਵੱਡੇ ਬੇਟੇ ਨੇ ਤਾਂ ਓਮਾਨ ਨੂੰ ਆਪਣਾ ਸਲਤਨਤ ਘੋਸ਼ਿਤ ਕਰ ਦਿੱਤਾ ਤੇ ਜੋ ਛੋਟਾ ਬੇਟਾ ਸੀਗਾ, ਉਹਨੇ ਜੋ ਜ਼ੈਂਜੀਬਾਰ ਟਾਪੂ ਹੈ, ਜਿਹਦਾ ਆਪਾਂ ਗੱਲ ਕੀਤਾ, ਇੰਡੀਆ ਮਹਾਸਾਗਰ ਦੇ ਵਿਚਕਾਰ ਹੈ, ਉਸ ਤੇ ਆਪਣਾ ਦਬਦਬਾ ਬਣਾ ਲਿਆ। ਇਹ ਜ਼ੈਂਜੀਬਾਰ ਟਾਪੂ ਨੂੰ ਕਈ ਅਰਬ ਸੁਲਤਾਨਾਂ ਨੇ ਦੇਸ਼ ਮੰਨਣ ਤੋਂ ਇਨਕਾਰ ਕਰ ਦਿੱਤਾ, ਪਰ ਜਿਹੜਾ ਇਸ ਦਾ ਰਾਜਾ ਸੀ ਮਜੀਦ ਬਿਨ ਸੈਦ, ਉਹ ਚਾਹੁੰਦਾ ਸੀ ਕਿ ਇਸ ਨੂੰ ਦੇਸ਼ ਘੋਸ਼ਿਤ ਕੀਤਾ ਜਾਵੇ। ਅੰਗਰੇਜ਼ਾਂ ਨੇ ਇਸ ਵਿੱਚ ਉਸ ਦਾ ਸਾਥ ਦਿੱਤਾ ਤੇ ਇਸ ਨੂੰ ਦੇਸ਼ ਘੋਸ਼ਿਤ ਕੀਤਾ। ਇਹਦਾ ਜਿਹੜੀ ਇਕੋਨਮੀ ਸੀ ਮੇਨ, ਉਹ ਸਲੇਬਾਂ ਦੇ ਆਧਾਰ ਤੇ ਸੀ, ਭਾਵ ਕਿ ਗੁਲਾਮ ਇੱਥੋਂ ਵਪਾਰ ਕੀਤਾ ਜਾਂਦਾ ਸੀ, ਗੁਲਾਮਾਂ ਦਾ ਹੀ ਵਪਾਰ ਕੀਤਾ ਜਾਂਦਾ ਸੀ। ਅਫਰੀਕਾ ਤੋਂ ਗੁਲਾਮ ਬੰਦੇ ਫੜ ਕੇ ਲਿਆਂਦੇ ਜਾਂਦੇ ਸਨ। ਕੋਈ ਤਾਂ ਉਹ ਚਾਲੀ ਕਿਲੋਮੀਟਰ ਵਾਟ ਏਰੀਆ ਪੈਂਦਾ ਸੀ ਇੱਥੋਂ ਅਫਰੀਕਾ ਦਾ, ਕੋਈ ਤਾਂ ਉਹ ਰਾਹ ਦੇ ਵਿੱਚ ਹੀ ਮਰ ਜਾਂਦਾ ਸੀ, ਕੋਈ ਸਾਹ ਘੁੱਟਣ ਨਾਲ ਮਰ ਜਾਂਦਾ ਸੀ, ਕੋਈ ਸਮੁੰਦਰ ਦੇ ਵਿੱਚ ਛਾਲ ਮਾਰ ਜਾਂਦਾ ਸੀ। ਜਿਹੜੇ ਗੁਲਾਮ ਸਲੇਬ ਉੱਥੇ ਪਹੁੰਚਦੇ ਸਨ ਤੇ ਉਹਨਾਂ ਨੂੰ ਦਰਖਤਾਂ ਦੇ ਨਾਲ ਬੰਨ੍ਹ ਕੇ ਕੋੜੇ ਮਾਰਿਆ ਜਾਂਦਾ ਸੀ। ਜਿਹੜਾ ਸਲੇਬ ਸਭ ਤੋਂ ਵੱਧ ਕੋੜੇ ਸਹਾਰਦਾ ਸੀ, ਉਸ ਦੀ ਸਭ ਤੋਂ ਵੱਧ ਬੋਲੀ ਲਾਈ ਜਾਂਦੀ ਸੀ। ਜੋ ਉਸ ਟਾਪੂ ਦੀ ਇਨਕਮ ਸੀਗੀ, ਉਹ ਸਲੇਬਾਂ ਤੋਂ ਹੀ ਆਉਂਦੀ ਸੀਗੀ। ਉਹ ਗੁਲਾਮ ਵੱਖ-ਵੱਖ ਦੇਸ਼ਾਂ ਵਿੱਚ ਬਣਾ ਕੇ ਭੇਜੇ ਜਾਂਦੇ ਸਨ ਤੇ ਉੱਥੋਂ ਹੀ ਉਹਨਾਂ ਨੂੰ ਪੈਸਾ ਆਉਂਦਾ ਸੀ, ਉੱਥੋਂ ਹੀ ਉਹ ਦੇਸ਼ ਚੱਲਦਾ ਸੀ। ਜ਼ੈਂਜੀਬਾਰ ਟਾਪੂ ਦੇ ਸੁਲਤਾਨ ਬਦਲਦੇ ਗਏ, ਸਮਾਂ ਲੰਘਦਾ ਗਿਆ। ਸਲੇਬ ਮਾਰਕੀਟ ਕਰਕੇ ਅੰਗਰੇਜ਼ਾਂ ਤੇ ਇਸ ਦਾ ਮਾੜਾ ਪ੍ਰਭਾਵ ਪਿਆ। ਪੂਰੀ ਦੁਨੀਆ ਵਿੱਚ ਅੰਗਰੇਜ਼ਾਂ ਦੀ ਬਦਨਾਮੀ ਹੋਣ ਲੱਗੀ।
ਕਿ ਅੰਗਰੇਜ਼ੀ ਸਰਕਾਰ ਸਲੇਵ ਮਾਰਕੀਟ ਦੀ, ਉਸ ਟਾਪੂ ਦੀ ਸਪੋਰਟ ਕਰਦੀ ਹੈ। ਅੰਗਰੇਜ਼ਾਂ ਨੇ ਆਪਣਾ ਦਬਦਬਾ ਬਣਾਇਆ ਤੇ ਕਾਫੀ ਕੋਸ਼ਿਸ਼ਾਂ ਕੀਤੀਆਂ ਤੇ ਅਠਾਰਾਂ ਸੌ ਤਿਹੱਤਰ ਈਸਵੀ ਵਿੱਚ ਸਲੇਵ ਮਾਰਕੀਟ ਨੂੰ ਉਸ ਟਾਪੂ ਤੋਂ ਬੰਦ ਕਰਵਾ ਦਿੱਤਾ। ਸਮਾਂ ਲੰਘਦਾ ਹੈ, ਜ਼ੈਂਜੀਬਾਰ ਟਾਪੂ ਦਾ ਸੁਲਤਾਨ ਪੱਚੀ ਅਗਸਤ ਅਠਾਰਾਂ ਸੌ ਛਿਆਨਵੇਂ ਨੂੰ ਆਪਣੇ ਕਜ਼ਨ ਦੇ ਹੱਥੋਂ ਮਾਰਿਆ ਜਾਂਦਾ ਹੈ। ਉਸ ਦਾ ਕਜ਼ਨ ਖਾਲਦ ਬਿਨ ਬਰਗਾਸ ਉਸ ਟਾਪੂ ਦਾ ਰਾਜਾ ਬਣ ਜਾਂਦਾ ਹੈ। ਅੰਗਰੇਜ਼ਾਂ ਨੂੰ ਇਹ ਮਨਜ਼ੂਰ ਨਹੀਂ ਸੀ, ਉਹ ਹਮੂਦ ਬਿਨ ਮੁਹੰਮਦ ਨੂੰ ਇਸ ਟਾਪੂ ਦਾ ਰਾਜਾ ਘੋਸ਼ਿਤ ਕਰਨਾ ਚਾਹੁੰਦੇ ਸਨ। ਤਾਂ ਅੰਗਰੇਜ਼ਾਂ ਨੇ ਉਸ ਵਕਤ ਉਹ ਰਾਜੇ ਨੂੰ ਇੱਕ ਪੱਤਰ ਭੇਜਿਆ ਕਿ ਨੌਂ ਵਜੇ ਸਵੇਰੇ ਸਤਾਈ ਅਗਸਤ ਨੂੰ ਇਹ ਮਹਿਲ ਖਾਲੀ ਹੋ ਜਾਵੇ। ਖਾਲਦ ਜੋ ਇਸ ਦਾ ਟਾਪੂ ਦਾ ਰਾਜਾ ਬਣਿਆ ਸੀ, ਉਸਨੇ ਫੌਜ ਇਕੱਠੀ ਕੀਤੀ ਤੇ ਮਹਿਲ ਦੇ ਚਾਰੇ ਪਾਸੇ ਉਸ ਫੌਜ ਨੂੰ ਖੜ੍ਹੀ ਕਰ ਦਿੱਤਾ। ਦੋ ਰਾਤਾਂ ਲੰਘੀਆਂ, ਖਾਲਦ ਅੰਗਰੇਜ਼ਾਂ ਨੂੰ ਇੱਕ ਪੱਤਰ ਭੇਜਦਾ ਹੈ ਤੇ ਲਿਖਦਾ ਕਿ ਆਪਾਂ ਇਸ ਮਸਲੇ ਨੂੰ ਗੱਲਬਾਤ ਨਾਲ ਹੀ ਹੱਲ ਕਰ ਲੈਂਦੇ ਹਾਂ। ਅੰਗਰੇਜ਼ ਚਾਹੁੰਦੇ ਸਨ ਕਿ ਗੱਲਬਾਤ ਉਦੋਂ ਹੀ ਹੋਵੇਗੀ ਜਦੋਂ ਤੂੰ ਸਾਡੀ ਅਧੀਨਤਾ ਸਵੀਕਾਰ ਕਰੇਂਗਾ। ਖਾਲਦ ਨੇ ਥੋੜ੍ਹੇ ਸਮੇਂ ਬਾਅਦ ਇੱਕ ਸੁਨੇਹਾ ਅੰਗਰੇਜ਼ਾਂ ਨੂੰ ਫੇਰ ਘੱਲਿਆ ਕਿ ਮੈਂ ਇਹ ਤਖਤ ਨਹੀਂ ਛੱਡਾਂਗਾ, ਮਹਿਲ ਨਹੀਂ ਛੱਡਾਂਗਾ ਤੇ ਮੈਨੂੰ ਪਤਾ ਹੈ ਕਿ ਅੰਗਰੇਜ਼ ਸਾਡੇ ਨਾਲ ਲੜਾਈ ਕਰਨ ਦੀ ਹਿੰਮਤ ਵੀ ਨਹੀਂ ਕਰਨਗੇ। ਸਮਾਂ ਲੰਘਦਾ ਹੈ, ਅੰਗਰੇਜ਼ ਨੌਂ ਵਜੇ ਦਾ ਸਮਾਂ ਦਿੰਦੇ ਹਨ ਕਿ ਮਹਿਲ ਤੇ ਹਮਲਾ ਕਰਨਾ। ਉਸ ਠੀਕ ਨੌਂ ਵਜੇ ਆਪਣੇ ਕਰੂਜ਼ ਕਿਸ਼ਤੀਆਂ ਤੇ ਡੇਢ ਸੌ ਦੀ ਕਰੀਬ ਫੌਜ ਲੈ ਕੇ ਇਸ ਮਹਿਲ ਤੇ ਹਮਲਾ ਕਰ ਦਿੰਦੇ ਨੇ। ਉਧਰ ਰਾਜੇ ਦੀ ਅਠਾਈ ਸੌ ਫੌਜ ਅੰਗਰੇਜ਼ਾਂ ਦੀ ਨਿੱਕੀ ਜਿਹੀ ਫੌਜ ਨੂੰ ਜਵਾਬ ਦੇਣ ਲਈ ਤਿਆਰ ਖੜ੍ਹੀ ਹੁੰਦੀ ਹੈ। ਠੀਕ ਨੌਂ ਵੱਜ ਕੇ ਦੋ ਮਿੰਟ ਤੇ ਅੰਗਰੇਜ਼ ਅੰਧਾ ਧੁੰਦ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਖਾਲਦ ਦੀਆਂ ਕਿਸ਼ਤੀਆਂ ਨੂੰ ਤਬਾਹ ਕਰ ਦਿੰਦੇ ਨੇ। ਖਾਲਦ ਮਹਿਲ ਛੱਡ ਕੇ ਪਿਛਲੇ ਗੇਟ ਰਾਹੀਂ ਆਪਣੇ ਦੋਸਤਾਂ ਤੇ ਕੁਝ ਸਾਥੀਆਂ ਨਾਲ ਫਰਾਰ ਹੋ ਜਾਂਦਾ ਹੈ। ਪੰਜ ਸੌ ਦੇ ਕਰੀਬ ਸੈਨਾ ਖਾਲਦ ਦੀ ਉਸ ਜਗ੍ਹਾ ਮਾਰੀ ਜਾਂਦੀ ਹੈ। ਠੀਕ ਨੌਂ ਵੱਜ ਕੇ ਸੈਂਤੀ ਮਿੰਟ ਤੇ ਅੰਗਰੇਜ਼ ਖਾਲਦ ਰਾਜੇ ਦੇ ਮਹਿਲ ਵਿੱਚ ਵੜ ਜਾਂਦੇ ਨੇ ਤੇ ਜਿਹੜੇ ਉੱਥੇ ਗਾਰਡ ਰਹਿ ਜਾਂਦੇ ਨੇ ਉਹ ਵੀ ਆਪਣੇ ਆਪ ਨੂੰ ਅੰਗਰੇਜ਼ਾਂ ਨੂੰ ਸਰੈਂਡਰ ਕਰ ਦਿੰਦੇ ਨੇ। ਨੌਂ ਵੱਜ ਕੇ ਅਠੱਤੀ ਮਿੰਟ ਤੇ ਅੰਗਰੇਜ਼ ਆਪਣੇ ਰਾਜ ਦਾ ਝੰਡਾ ਲਾ ਕੇ ਉਸ ਨੂੰ ਆਪਣੇ ਅਧੀਨ ਘੋਸ਼ਿਤ ਕਰ ਦਿੰਦੇ ਨੇ। ਇਸ ਅਠੱਤੀ ਮਿੰਟ ਦੀ ਲੜਾਈ ਵਿੱਚ ਅੰਗਰੇਜ਼ਾਂ ਦੀ ਜੋ ਸਮੁੰਦਰੀ ਸੈਨਾ ਹੈ ਪੰਜ ਸੌ ਗੋਲੀਆਂ ਮਾਰਦੀ ਹੈ ਤੇ ਹਜ਼ਾਰ ਕਰੀਬ ਰੌਂਦ ਫਾਇਰ ਕਰਦੀ ਹੈ, ਇਕਤਾਲੀ ਸੌ ਮਸ਼ੀਨ ਗਨ ਦੇ ਫਾਇਰ ਕਰਦੀ ਹੈ। ਖਾਲਦ ਰਾਜੇ ਦੇ ਅਠਾਈ ਸੌ ਦੇ ਵਿੱਚੋਂ ਪੰਜ ਸੌ ਬੰਦੇ ਮਾਰੇ ਜਾਂਦੇ ਹਨ। ਦੂਸਰੀ ਸਾਈਡ ਅੰਗਰੇਜ਼ਾਂ ਦਾ ਸਿਰਫ ਇੱਕ ਸੈਨਿਕ ਹੀ ਜ਼ਖਮੀ ਹੁੰਦਾ ਹੈ। ਅਗਲੇ ਦਸ ਸਾਲਾਂ ਵਿੱਚ ਜੋ ਇੱਥੇ ਸਲੇਵ ਮਾਰਕੀਟ ਲੱਗਦੀ ਉਹ ਬਿਲਕੁਲ ਖਤਮ ਕਰ ਦਿੱਤੀ ਜਾਂਦੀ ਹੈ ਤੇ ਅੰਗਰੇਜ਼ ਆਪਣੀ ਇੱਕ ਕਲੋਨੀ ਇਸ ਨੂੰ ਘੋਸ਼ਿਤ ਕਰ ਦਿੰਦੇ ਹਨ। ਇਹ ਵਰਲਡ ਦੀ ਸਭ ਤੋਂ ਛੋਟੀ ਅਠੱਤੀ ਮਿੰਟਾਂ ਦੀ ਵਾਰ ਸੀ ਜਿਸ ਵਿੱਚ ਅੰਗਰੇਜ਼ ਆਪਣਾ ਕਬਜ਼ਾ ਕਰ ਲੈਂਦੇ ਹਨ, ਜਿਸ ਨੂੰ ਦੁਨੀਆ ਦੀ ਵਰਲਡ ਗਿਨੀ ਬੁੱਕ ਵਿੱਚ ਦਰਜ ਕੀਤਾ ਗਿਆ ਹੈ। ਜੇਕਰ ਇਸ ਲੜਾਈ ਬਾਰੇ ਕੁਝ ਤੁਸੀਂ ਜਾਣਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਇਸੇ ਤਰ੍ਹਾਂ ਚੰਗੀਆਂ ਸਟੋਰੀਆਂ, ਚੰਗੀਆਂ ਵੀਡੀਓ ਵੇਖਣ ਲਈ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ।